ਜੀ ਸਾਰਿਆਂ ਨੂੰ। ਪੱਚੀ ਸੌ ਦਸ ਪ੍ਰਾਈਸ ਦੇ ਵਿੱਚ ਇੱਕ ਬਹੁਤ ਪਿਆਰਾ ਆਰਟੀਕਲ ਲੈ ਕੇ ਆਇਆ ਤੁਹਾਡੇ ਲਈ। ਇਹ ਬਹੁਤ ਸੋਹਣਾ ਫੈਬਰਿਕ ਲੱਗਿਆ ਜੀ, ਸਪੈਸ਼ਲ ਆਰਟੀਕਲ ਰੈਡੀ ਕਰਵਾਇਆ, ਸੋਲੋ ਪੀਸ ਆਏਗਾ, ਤਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬਾਏ ਕਰ ਲਿਓ। ਓਨਲੀ ਦੋ ਪੀਸ ਮੇਰੇ ਕੋਲ ਸਟੋਰ ਦੇ ਉੱਪਰ ਆਏ ਨੇ। ਜਿਹੜੀ ਵੀ ਭੈਣ ਨੇ ਲੈਣਾ, ਆਨਲਾਈਨ ਹੀ ਬੁੱਕ ਕਰਾ ਲਿਓ ਜੀ। ਸਿਰਫ ਪੱਚੀ ਸੌ ਦਸ ਪ੍ਰਾਈਸ ਦੇ ਵਿੱਚ ਹੈ ਜੀ। ਸਾਰਾ ਇਹਦੇ ਦੇਖੋ ਕੰਮ ਜਿਹੜਾ ਕੀਤਾ ਹੋਇਆ ਸਾਰਾ ਡਿਜੀਟਲ ਦੇ ਵਿੱਚ ਹੈ ਔਰ ਜਿਹੜਾ ਫੈਬਰਿਕ ਹੈ ਉਹ ਬਹੁਤ ਸੋਹਣਾ ਫੈਬਰਿਕ ਲੱਗਿਆ ਜੀ। ਲੇਟੈਸਟ ਫੈਬਰਿਕ ਲੱਗੇ ਹੋਏ ਨੇ, ਅਲੱਗ ਹੀ ਫੈਬਰਿਕ ਨੇ। ਇਹ ਤੁਹਾਨੂੰ ਕਿਤੇ ਫੈਬਰਿਕ ਦੇਖਣ ਨੂੰ ਨਹੀਂ ਮਿਲਣਗੇ, ਅਲੱਗ ਹੀ ਫੈਬਰਿਕ ਲੱਗੇ ਹੋਏ ਨੇਗੇ ਸਾਰੇ ਇਹ। ਤੇ ਨਾਲ ਇਹਦੀ ਬਾਟਮ ਰਹੂਗੀ ਦੇਖੋ ਪਲੇਨ ਦੇ ਵਿੱਚ ਤੇ ਇਹਦੀ ਇਹ ਸਲੀਵਸ ਰਹਿਣਗੀਆਂ। ਸਲੀਵਸ ਦਾ ਪ੍ਰਿੰਟ ਦੇਖੋ ਕਿੰਨਾ ਸੋਹਣਾ ਪ੍ਰਿੰਟ ਕੀਤਾ ਸਲੀਵ ਦੇ ਉੱਪਰ। ਬੈਕ ਵੀ ਇਹਦੇ ਨਾਲ ਪ੍ਰਿੰਟ ਰਹੂਗੀ, ਬੈਕ ਵਗੈਰਾ ਬਹੁਤ ਸੋਹਣੀ ਬਣੀ ਹੋਈ ਹੈ। ਸਪੈਸ਼ਲ ਆਰਟੀਕਲ ਰੈਡੀ ਕਰਵਾਇਆ ਹੈਗਾ, ਪ੍ਰਿੰਟਡ ਦੇ ਵਿੱਚ ਹੈ ਜੀ ਸਾਰਾ ਫੈਬਰਿਕ ਇਹ। ਤੇ ਨਾਲ ਇਹਦੀ ਨੈਕ ਦੇ ਉੱਪਰ ਵਰਕ ਦੇਖੋ ਜੀ, ਉਹਨਾਂ ਤੁਸੀਂ ਇਹ ਵਰਕ ਦੇਖੋ ਜੀ, ਇਹ ਕਿਤੇ ਵੀ ਦੇਖਣ ਨੂੰ ਨਹੀਂ ਮਿਲਣਗੇ ਆਰਟੀਕਲ, ਜਿਹੜੇ ਕਿ ਆਪਾਂ ਆਰਟੀਕਲ ਸਟੋਰ ਦੇ ਉੱਪਰ ਸਪੈਸ਼ਲ ਰੈਡੀ ਕਰਵਾਏ ਨੇ। ਔਰ ਪ੍ਰਾਈਸ ਬੜਾ ਰੀਜ਼ਨੇਬਲ ਹੈ, ਪੱਚੀ ਸੌ ਦਸ ਪ੍ਰਾਈਸ ਦੇ ਵਿੱਚ ਸੂਟ ਹੈ ਜੀ ਇਹ। ਨਾਲ ਇਹਦੇ ਦੁਪੱਟਾ ਜਿਹੜਾ ਰੈਡੀ ਕਰਵਾਇਆ ਉਹ ਵੀ ਬਹੁਤ ਸੋਹਣਾ ਰੈਡੀ ਕਰਵਾਇਆ। ਤਾਂ ਕੋਸ਼ਿਸ਼ ਕਰਿਓ ਆਨਲਾਈਨ ਹੀ ਆਰਡਰ ਬੁੱਕ ਕਰਾ ਲਿਓ, ਕਿਉਂਕਿ ਜਦੋਂ ਤੁਸੀਂ ਸਟੋਰ ਦੇ ਉੱਪਰ ਇਹ ਸੂਟ ਲੈਣ ਆਓਗੇ ਤਾਂ ਉਦੋਂ ਨੂੰ ਇਹ ਸਟਾਕ ਖਤਮ ਹੋ ਜਾਊਗਾ। ਦੁਪੱਟਾ ਦੇਖੋ ਜੀ, ਜਿਹੜਾ ਦੁਪੱਟੇ ਦਾ ਫੈਬਰਿਕ ਹੈ ਜਿਹੜਾ ਬਹੁਤ ਸੋਹਣਾ ਫੈਬਰਿਕ ਲੱਗਿਆ, ਨਵੇਂ ਦੁਪੱਟੇ ਲੱਗੇ ਹੋਏ ਨੇ, ਨਵੇਂ ਫੈਬਰਿਕ ਦੇ ਦੁਪੱਟੇ ਨੇ ਔਰ ਉੱਪਰ ਡਿਜੀਟਲ ਦੇ ਵਿੱਚ ਪ੍ਰਿੰਟ ਕੀਤਾ। ਦੇਖੋ ਬਹੁਤ ਸੋਹਣੀ ਆਈਟਮ ਆਈ ਹੈ ਜੀ। ਮਿਲਣਾ alishershowroombhikhi ਦੇ ਪੇਜ ਤੇ ਹੈ ਜੀ ਤੁਹਾਨੂੰ ਜਾਂ ਸਟੋਰ ਤੇ। ਤਾਂ ਜਲਦੀ ਜਲਦੀ ਆਨਲਾਈਨ ਆਰਡਰ ਹੀ ਬੁੱਕ ਕਰਾ ਲਿਓ, ਕਿਉਂਕਿ ਜਦੋਂ ਨੂੰ ਤੁਸੀਂ ਸਟੋਰ ਤੇ ਵਿਜ਼ਿਟ ਕਰੋਗੇ ਤਾਂ ਉਦੋਂ ਨੂੰ ਸੋਲਡ ਆਊਟ ਹੋ ਜਾਊਗਾ ਜੀ। ਤਾਂ ਪਲੀਜ਼ ਜਲਦੀ ਜਲਦੀ WhatsApp ਤੇ ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰਾ ਲਓ। ਸਿਰਫ ਪੱਚੀ ਸੌ ਦਸ ਪ੍ਰਾਈਸ ਹੈ, ਸ਼ਿਪਿੰਗ ਰਹੂਗੀ ਐਕਸਟਰਾ ਤੇ ਨੈਕਸਟ ਲੈਵਲ ਦੀ ਆਈਟਮ ਹੈ ਜੀ, ਨੈਕਸਟ ਲੈਵਲ ਦੀ ਆਈਟਮ। ਜਲਦੀ ਜਲਦੀ ਬਾਈ ਕਰ ਲਓ, ਬਹੁਤ ਸੋਹਣੀ ਆਈਟਮ ਹੈ ਜੀ।